ਸਰੇ ਪਦਾਉਤੀ ਜੀ ਸਹਾਇ ਵਾਹ ਸਰੇ ਪਦਾਉਤੀ ਜੀ ਕੇ ਪਾਤਸ਼ਾਹ ਦਸਵੀਂ ਪਰੇਥੰ ਪਦਾਵੀ ਸਮਰਥਾਏ ਗੁਰਮਨ ਕਲੈ ਇਝਾਈ ਹੈ ਰੰਗਤ ਗੁਰਤੀ ਅਮਰਤਾ ਸਰਾਣ ਦਾਸੈ ਹੋਇ ਸਹਾਇ ਅਰਜਨ ਹਰਿ ਗੋਬਿੰਦ ਰਾਮ ਸਮਰਥ ਸਿਰੀ ਧਰਨਾਈ ਸਿਰੀ ਅਕਸ਼ਨ ਅਦਿਆ ਇਝਾਈ ਇਸ ਬਥੇ ਸਤੁਪੁਜਾਈ ਤੇ ਭਦਰਿ ਸ਼ਮਰਿਆ ਹੈ ਭਰਨੋਂ ਨਦਿ ਆਵੇ ਧਾਈ ਸਭ ਥਾਈ ਹੋਇ ਸਹਾਇ ਧਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ ਦਸਾ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾ ਗਾਧਾਂ ਧੰਨ ਧਰ ਕੇ ਬਲ ਜੇ ਹਾਏ ਜਾ ਤਿਆਰਿਆਂ ਚੌਹਾਂ ਸਾਹਿਬ ਜਾ ਤਿਆ ਚਾਲੀਆਂ ਮੁਕਤੇ ਆਂ ਹਾਜ਼ਰੀ ਆਂ ਜਪੀ ਆਂ ਤਾਪੀ ਆਂ ਜਿਹਦਾ ਨਾਮ ਜੱਪਿਆ ਵਾ ਨਿਛਾਕੇ ਆਂ ਦੇਹ ਚਲਾਈ ਤੇ ਨਵਾਹੀ ਦੇਹ ਕੇ ਅਰਗਤ ਕੀਤਾ ਤੇ ਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾ ਧੰਨ ਧਰ ਕੇ ਖਾਦਸਾ ਦੀ ਬੋਲਾਂ ਦੇ ਸਿਨਾ ਸਿੰਘਣੀਆਂ ਦੇ ਧਰਮ ਹਿਤ ਸੀਸ ਦਤੇ ਬਾਦ-ਬਾਦ ਘਟਾਈ ਹੋਪਰੀਆਂ ਦਵਾਈਆਂ ਚਾਰ ਖੜੀਆਂ ਤੇ ਚੜੇ ਆਦਿਆਂ ਨਾਲ ਚਰਾਏਗਾ ਏ ਗੁਰਦੁਆਰੇ ਦੀ ਸੇਵਾ ਲਈ ਕਰਵਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇ ਸੰਸਵਾਸ ਨਾਲ ਨਭਾਹੀ ਤਰ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਲਗੇ ਸੰਜਾਂ ਤਖਤਾਂ ਸਰਬੱਤ ਪਰਵਾਰਾਂ ਦਾ ਧਿਆਨ ਧਰ ਕੇ ਬੋਲ ਰਹੇ ਹਰਿ ਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਨਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਆਗੇ ਕੋ ਵਾਹਿਗੁਰੂ ਚਤਿ ਆਵੇ ਜਿਤੇ ਹਮਨ ਦਾ ਸਤਿਕਾਰ ਸਰਬ ਸੁਭੋਵੇ ਜਹਾਂ ਜਾਂ ਖਾਲਸਾ ਜੀ ਦਾ ਹੈ ਤਹਾ ਤਹਾ ਰੱਖਿਆ ਰਹਾ ਹੈ ਦੇਰ ਦੇ ਪਤਾੰਦ ਕੀ ਪਾਇ ਪਦ ਕੀ ਝੇਤ ਸ਼੍ਰੀ ਸਾਹਿਬ ਜੀ ਸਹਾਏ ਹਰ ਸੱਜ ਕੇ ਬੋਲ ਬਾਨੇ ਬੁੱਲ ਜਾਈ ਤੋ ਸਿਖਾ ਰਿ ਸਖੀ ਦਾ ਅੰਕੇ ਇਹ ਸੁਧਾਰ ਰਹਿ ਤਦ ਬੇਕਦਾਨ ਅਵੇ ਸਾਹਾ ਦਰ ਪ੍ਰੋਸਾ ਦਾ ਦਾਨ ਸਰਦਾਨ ਅਮਦਾਨ ਸ਼੍ਰੀ ਅਬਨਿ ਕਰਦੇ ਦਰਸ਼ਨ ਇਸ਼ਾਨ ਚੌਕੀਆਂ ਝੰਡੇ ਭੁਗੇ ਜੁਗੋ ਜੋਗਿਆ ਦਲ ਧਰਮ ਦਾ ਜੈਕਾਰ ਬੋਲਵੇ ਸਿਖਾ ਲੰਮਾਨੀਵਾ ਮਾਤੇ ਉੱਚੇ ਮਤ ਪੱਤਰ ਰੱਖਾ ਕੁਬਾ ਇਹ ਗੁਰ ਇਹ ਆਪਰਖੇ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਗੁਰ ਕਾਉਨ ਸਹਾਇਤ ਹੋ ਗੁਰਦੁਆਰੇ ਗੁਰਧਾਮ ਦੇ ਜੇ ਨਾ ਉਪਤਨ ਵਿੱਚ ਛੋੜਿਆ ਗਿਆ ਕੋਈ ਦਰਸ਼ਕ ਵੀ ਆਰੇ ਤੇ ਸੇਵਾ ਸੁਭਾਣ ਦਾ ਗਾਣ ਕਰ ਪਰ ਜੀ ਨੰਬਰ ਵਿਸ਼ੋ ਏ ਜਿਵੇਂ ਅਨੇਕਾਂ ਦੇ ਨਾਲ ਨਿਤਾਨਿਆਂ ਦੇ ਤਾਨ ਮਿਲਦੇ ਆਂ ਦੀ ਓਟ ਸੱਚਕਤਾ ਵਾਹੇ ਤੋ ਤਾਨੇ ਤਨ ਸਭ ਸਿਦਦ ਬਰਨ ਸੇ ਜੀਓ ਮਹਾਰਾਜ ਆਪ ਜੀ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹੇ ਬਤ ਸਤਕਾਰ ਚਾਰ ਪਹਿ ਰੈਨ ਸੁਖ ਆਨੰਦ ਨਾਲ ਬਤੀਤ ਹੋਏ ਗਏ ਚਾਰ ਪਹਿ ਜੇ ਆਪਣੇ ਬਾਹਨੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਰਨੇ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਉਹ ਦੁਆਰਾ ਸ਼ਹੀਦ ਗਤ ਸਹਿਜ ਜੀ ਦੇ ਕੇ ਪਾਵਨ ਦਰਬਾਰਿਆ ਅੰਦਰ ਆਪ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦੇ ਬਖਸ਼ ਨੇ ਹੋਏ ਪਵਨ ਹੁਕਮਨਾਮਾ ਗੰਛ ਕੇ ਰਹਾਦ ਕਰੋ ਸਰਬਤ ਸੰਗਤ ਦੀਆਂ ਹਾਜ਼ਰੀਆਂ ਇਹਨੋਂ ਬੇਟਾ ਹਾਂ ਦਾ ਤੇ ਪਰਮਾਰਾਲ ਕਰਨੀਆਂ ਸਤਿਗੁਰ ਜੀ ਅਕਰੋ ਕਿਰਪਾ ਜੀ ਦਾ ਪਵਨ ਸਰੂਪ ਸੋਖ ਆਸਣ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨਾਂ ਤੱਕ ਲੈ ਜਾਣ ਦੀ ਅੰਗ ਬਖਸ਼ੋ ਜੀ ਅਹ ਰਸਤੇ ਦੀ ਬਾਤ ਕਰਦੇ ਅੰਗ ਸੰਗ ਸਹਾਇ ਹੋਣ ਸੇ ਪਿਆਰੇ ਮੇਲੇ ਜਿਨਾ ਮਿਲੇ ਆਤਰਾ ਨਾਮ ਕੇ ਤੇ ਆਵੇ ਨਾਨਕ ਦਾ ਜਪੀਦਾ ਮੇਰੇ ਭਾਣੇ ਸਰਬਦ ਦਾ ਭਰਾ ਵਾਹਿਗੁਰੂ ਜੀ ਕਾ ਧੰਸਾ ਵਾਹਿਗੁਰੂ ਜੀ ਕੀ ਬਖਸ਼ੇ ਬੋਲੇ ਸੋ